ਹਾਂ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ? ਹਾਂਜੀ ਬਾਈ, ਆਪਣਾ ਅੱਜ ਕਾਲਾ ਮਸਕੂਦੜੇ ਵਾਲਾ ਕਹਿੰਦਾ ਅੱਜ ਕਹਿੰਦਾ ਬੇਟੀ ਦੀ ਸ਼ਾਦੀ ਆ ਬਾਈ ਦੀ। ਆਹ ਦੇਖੋ, ਬਾਈ ਨੇ ਬਹੁਤ ਸੋਹਣਾ ਪ੍ਰਬੰਧ ਅੱਜ ਚੌਵੀ ਤਰੀਕ ਦੀ ਬਾਈ ਜੀ ਘਰੇ ਅੱਜ ਰਾਤ ਨੂੰ ਰੋਟੀ ਆ ਗਈ ਤੇ ਬਾਈ ਕਹਿੰਦਾ ਬਾਈ ਦੀ ਕਹਿੰਦਾ ਗੁੱਡੀ ਦੀ ਸ਼ਾਦੀ ਆ ਗਈ। ਬਾਈ ਸਤਿ ਸ੍ਰੀ ਅਕਾਲ ਕਾਲੇ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਕੀ ਹਾਲ ਨੇ?
ਠੀਕ ਆ ਜੀ, ਠੀਕ ਆ।
ਵਧੀਆ ਹੋ ਰਿਹਾ ਪ੍ਰੋਗਰਾਮ?
ਵਧੀਆ ਜੀ, ਵਧੀਆ।
ਚਲੋ ਵਧੀਆ, ਮਹਾਰਾਜ ਕਿਰਪਾ ਰੱਖੇ ਹਨਾ।
ਹਾਂਜੀ ਹਾਂਜੀ।
ਤੇ ਬਾਈ ਜੀ, ਬੱਕਰੀਆਂ ਦਾ ਕੋਈ ਸਹਿਯੋਗ ਮਿਲਿਆ ਮਾੜਾ ਮੋਟਾ?
ਹਾਂਜੀ ਹਾਂ, ਬਹੁਤ।
ਚਲ ਬਹੁਤ ਵਧੀਆ, ਚੰਗੀ ਗੱਲ ਆ ਬਾਈ ਜੀ। ਤੇ ਕਿੱਥੇ ਕਿੱਥੇ ਹੈਗੀ ਕੱਲ ਨੂੰ ਬਰਾਤ ਆਪਣੀ?
ਥੋੜੀ ਘਰਾਣੀ ਆ ਜੀ।
ਠੀਕ ਹੈ ਜੀ, ਪੈਲਸ ਦੇ ਵਿੱਚ ਜੀ।
ਹਾਂਜੀ।
ਲਓ ਬਾਈ ਜੀ, ਦੇਖੋ ਬਾਈ ਨੇ ਬੱਕਰੀਆਂ ਤੋਂ ਮਿਹਨਤ ਕਰਕੇ ਕਹਿੰਦਾ ਗੁੱਡੀ ਦੀ ਸ਼ਾਦੀ ਕਰੀ ਆ ਭਰਾ ਨੇ ਮੇਰੇ ਨੇ। ਇਹ ਹੁੰਦੀ ਆ ਮਿਹਨਤ ਤੇ ਲਗਨ ਦੀ ਗੱਲ। ਬਹੁਤ ਬਾਈ ਨੇ ਮਿਹਨਤ ਕਰੀ ਆ ਤਾਂ ਉਰੇ ਤੱਕ ਪਹੁੰਚਿਆ। ਦੇਖੋ, ਬਹੁਤ ਸੋਹਣਾ ਬਾਈ ਨੇ ਪ੍ਰਬੰਧ ਕਰਿਆਗਾ, ਰਿਸ਼ਤੇਦਾਰਾਂ ਦੀ ਰੋਟੀ, ਸਾਰੇ ਕਿੰਨੇ ਵੀ ਆਪਣੇ ਯਾਰ ਮਿੱਤਰ ਬੁਲਾਏ ਨੇ ਬਾਈ ਜੀ। ਬਹੁਤ ਮਾਨ ਸਨਮਾਨ ਨਾਲ ਬਾਈ ਨੇ ਕਹਿੰਦਾ ਕੰਮ ਕੀਤਾ। ਆਪਾਂ ਗੱਡੀ ਪਹੁੰਚ ਗਏ ਲੈ ਕੇ, ਬਾਈ ਦਾ ਸਮਾਨ ਆਪਾਂ ਪੈਲਸ ਦੇ ਵਿੱਚ ਛੱਡਾਂਗੇ। ਆਪਣੀ ਬਾਈ ਨਾਲ ਕਹਿੰਦਾ ਤੁਹਾਨੂੰ ਪਤਾ ਹੀ ਆ ਮਿੱਤਰੋ, ਆਪਣੀ ਲਿਹਾਜ਼ ਬਹੁਤ ਜ਼ਿਆਦਾ ਭਾਈ ਆਪਣਾ, ਠੀਕ ਆ। ਕਾਲੇ ਨੇ ਬਾਈ ਜੀ ਇੰਨਾ ਸਤਿਕਾਰ ਆਪਣਾ ਕਰਿਆ ਬਹੁਤ ਜ਼ਿਆਦਾ ਬਾਈ, ਬਹੁਤ ਹੀ ਸੋਹਣਾ। ਅਹ ਕਾਲੇ, ਕੋਈ ਚੱਕਰ ਨਹੀਂ ਵੀਰੇ, ਤੇਰੇ ਨਾਲ ਆ, ਠੀਕ ਆ ਗੱਲ?
ਜੀ, ਕੋਈ ਕੋਈ ਗੱਲ ਨਹੀਂ ਬਾਈ।
ਹਾਂ। ਹਾਂ ਬਾਈ ਕਹਿੰਦਾ ਬੱਕਰੀਆਂ, ਤੁਹਾਨੂੰ ਪਤਾ ਬੱਕਰੀਆਂ ਤੋਂ ਮਿਹਨਤ ਨਾਲ ਬਾਈ ਨੇ ਕਹਿੰਦਾ ਗੁੱਡੀ ਲੱਗਿਆ ਪਿਆ ਹੁਣ। ਬਾਈ ਮਿਹਨਤ ਨਾਲ ਹਨ ਬੱਕਰੀਆਂ ਤੋਂ ਲੱਗਿਆ?
ਹਾਂਜੀ, ਮਿਹਨਤ ਦੇ ਨਾਲ ਹੀ।
ਹਾਂ, ਬੱਕਰੀਆਂ ਤੋਂ ਹਨਾ ਬਾਈ ਜੀ?
ਹਾਂਜੀ ਹਾਂ। ਹੈਲੋ।
ਠੀਕ ਹੈ ਜੀ। ਲਓ ਬਾਈ ਜੀ, ਤੁਸੀਂ ਬਾਈ ਨੂੰ ਦੋ ਵਧਾਈਆਂ। ਬਹੁਤ ਸੋਹਣਾ ਬਾਈ ਦਾ ਕਾਰਜ ਆ। ਪੱਚੀ ਤਰੀਕ ਦੀ ਬਾਈ ਦੀ ਆਉਣੀ ਆ ਬਰਾਤ, ਪੱਚੀ ਜੂਨ ਦੀ। ਬਹੁਤ ਹੀ ਸੋਹਣਾ ਬਾਈਆਂ ਦਾ ਕਹਿੰਦਾ ਬਹੁਤ ਹੀ ਚੰਗਾ ਅੱਜ ਬੰਨਾਗਾ ਕਹਿੰਦੇ। ਆਹ ਦੇਖ ਲਓ, ਟੈਂਟ ਵਗੈਰਾ ਲੱਗੇ ਹੋਏ ਨੇ, ਬਹੁਤ ਹੀ ਸੋਹਣਾ। ਅਹ ਤੰਦੂਰ ਵਾਲੀਆਂ ਰੋਟੀਆਂ। ਪੈਲਸ ਦੇ ਵਿੱਚ ਬਾਈ ਨੇ ਵਿਆਹ ਕੀਤਾ ਹੈਗਾ। ਧੰਨਵਾਦ ਜੀ।